ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਤੇ ਹੋਰ ਸਾਰੇ ਤੁਸੀਂ ਕਿਵੇਂ ਹੋ? ਸੁਬਹ ਸੁਬਹ ਚਿੜੀਆਂ ਕਬੂਤਰ ਦਾਣੇ ਚੁੱਕ ਰਹੇ ਨੇ ਹਨਾ, ਕੁਛ ਵੀ ਠੀਕ ਆਉਂਦਾ ਇਹਨਾਂ ਨੂੰ। ਤੇ ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਪਲੀਜ਼ ਬਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੀ ਸਪੋਰਟ ਦੇ ਨਾਲ ਹੀ ਹੈ ਜਿਹੜਾ ਆਪਣਾ ਬਲੌਗ ਹੈ ਚੱਲਣੇ ਹੈ। ਕਿਉਂਕਿ ਜੇਕਰ ਤੁਸੀਂ ਸਬਸਕ੍ਰਾਈਬ ਕਰੋਗੇ, ਫੁੱਲ ਵਾਚ ਕਰੋਗੇ ਹਨਾ, ਆਪਣੀ ਜਿਹੜੀ ਟਾਈਮਿੰਗ ਹੈ ਉਹ ਕੰਪਲੀਟ ਹੋਵੇਗੀ। ਤੇ ਅੱਜ ਜਿਹੜਾ ਮੌਸਮ ਹੈ, ਬੱਦਲਵਾਈ ਹੈ ਜਿਹੜੀ ਪੂਰੀ, ਅੱਜ ਸੂਰਜ ਹੈ ਜਿਹੜਾ ਨਹੀਂ ਦਿਖਾਈ ਦਿੰਦਾ, ਕਿਉਂਕਿ 2 ਦਿਨ ਹੋ ਗਏ ਇੰਨੀ ਜ਼ਿਆਦਾ ਗਰਮੀ ਪੈਂਦੀ ਸੀਗੀ, ਧੁੱਪੇ ਵੀ ਜਮਾਂ ਵੀ ਨਹੀਂ ਬੈਠ ਸਕਦੇ ਸੀਗੇ। ਤੇ ਅੱਜ ਹੈ ਜਿਹੜੀ ਉਹੀ ਬੱਦਲਵਾਈ ਹੈ ਜਿਹੜੀ ਫੇਰ ਹੋ ਗਈ। ਜਿਹੜਾ ਬਲਬ ਹੈ ਬਿਲਕੁਲ ਸਹੀ ਚੱਲਦਾ ਤੇ ਪਰ ਕੈਮਰੇ ਦੇ ਵਿੱਚ ਵੇਖੋ ਦੇਖ ਕਿਵੇਂ।
ਮਮਾ ਦੇਖੀ ਆ ਦੇਖੀ ਦੇਂਗੇ ਦੇ ਦੇਂਗੇ ਦੇ।
ਹਾਂਜੀ, ਚਲੋ ਨਹਾਓ ਪੁੱਤ।
ਉਹਨਾਂ ਨਾਲ ਆਂਦੇ।
ਬੱਚਿਆਂ ਨੂੰ ਆਪਾਂ ਕਰ ਰਹੇ ਸੀ ਸਕੂਲ ਜਾਣ ਦੇ ਲਈ ਰੈਡੀ, ਤੇ ਮੈਂ ਕਿਹਾ ਚਲੋ ਆਪਾਂ ਨਾ ਕਈ ਦਿਨ 2-3 ਬਲੌਗ ਹੋ ਗਏ ਆਪਾਂ ਜਿਹੜੇ ਸ਼ਾਮ ਨੂੰ ਹੀ ਸਟਾਰਟਿੰਗ ਕਰਦੇ ਸੀਗੇ ਆਪਾਂ। ਤੇ ਅੱਜ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਸੀਗਾ ਆਪਣੇ ਕੋਲ 5-10 ਮਿੰਟ ਦਾ ਟਾਈਮ, ਤੇ ਇਹ ਆਪਾਂ ਬਲੌਗ ਹੈ ਜਿਹੜਾ ਸੁਬਾਹ ਸਟਾਰਟ ਕਰ ਲੈਂਦੇ ਹਾਂ। ਇਹਦੇ ਵਿੱਚ ਆਪਾਂ ਸਾਰਾ ਧਨੀਆ ਪੱਤਾ, ਬੂਟੇ ਵੀ ਵਿਚਾਰੇ ਹੋਏ ਜੇ ਨਹੀਂ ਰਹੇ, ਕੀ ਹਾਲ ਹੋ ਗਿਆ ਇਹਨਾਂ ਦਾ, ਜਿੱਥੇ ਜਿੱਥੇ ਪਾੜ ਤੇ ਜਮਾਂ ਪੱਤੇ। ਆਹ ਦੇਖੋ ਨਿਊ ਪੱਤੇ ਆ ਰਹੇ ਇਹਨਾਂ ਤੇ। ਚਲੋ ਨਵਰੀਤ, ਕਬੂਤਰ ਦੇਖੋ ਕਿਵੇਂ। ਸਮਰੀਤ ਜਲਦੀ ਆਓ। ਚਲੋ ਜੀ, ਆਪਾਂ ਸਕੂਲ ਤੋਂ ਆ ਕੇ ਆਪਾਂ ਜਿਹੜਾ ਬਲੌਗ ਆਪਣਾ ਕੰਟੀਨਿਊ ਕਰਾਂਗੇ, ਫਿਰ ਮਿਲਦੇ ਹਾਂ ਆ ਕੇ। ਇੰਸਟਾ ਤੇ ਹੁਣ ਕੀ ਫੇਮਸ ਹੈ?
ਸਾਗਰ ਦੀ ਵਹੁਟੀ।
ਸਾਗਰ ਦੀ ਵਹੁਟੀ ਤਾਂ ਵਿਚਾਰੀ
ਜਿਹੜੀ ਕਿ ਜਦੋਂ ਕੋਈ ਰੀਲ ਲਾਉਣੀ ਆ, ਮੂਹਰੇ ਸਾਗਰ ਦੀ ਵਹੁਟੀ, ਮੂਹਰੇ ਸਾਗਰ ਦੀ ਵਹੁਟੀ।
ਮੈਨੂੰ ਲੱਗਦਾ ਕੋਈ ਨਹੀਂ ਰਿਹਾ ਹੋਣਾ ਜਿਹਨੇ ਇਹ ਤੇ ਵੀਡੀਓ ਨਾ ਬਣਾਈ ਹੋਵੇ ਸਾਗਰ ਦੀ ਵਹੁਟੀ ਨਾ। ਜਦੋਂ ਇੰਸਟਾ ਔਨ ਕਰੀਦਾ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ।
ਲਹੂ ਪੀਤਾ ਪਿਆ ਨੇ।
ਵੈਸੇ ਉਹ Song ਵੀ ਇੰਟਰਸਟਿੰਗ ਜਾਂ ਬੋਰ ਜੇ ਨਹੀਂ ਹੋਏ ਇਹ ਤੋਂ।
ਆਹ ਇਹੀ ਮੂਹਰੇ ਆਈ ਜਾਂਦਾ, ਇਹੀ ਮੂਹਰੇ ਆਈ ਜਾਂਦਾ।
ਹਾਂ,
ਕੀ ਕਰਨ ਲੱਗੇ ਅੱਜ ਆਪਾਂ?
ਆਪਾਂ ਨਾ ਐਕਸਪੈਰੀਮੈਂਟ ਕਰਨ ਲੱਗੇ
ਐਕਸਪੈਰੀਮੈਂਟ।
ਐਕਸਪੈਰੀਮੈਂਟ ਕਰ ਰਹੇ ਹਾਂ।
ਆ ਵੀ ਆਪਾਂ ਵੀ ਦੇਖਿਆ ਸੀਗਾ, ਆਪਾਂ ਦੇਖਦੇ ਆਂ ਵੀ ਇਹਦੇ ਨਾਲ ਮੱਖੀ ਮੱਛਰ ਦੂਰ ਹੁੰਦਾ ਕਿ ਨਹੀਂ।
ਵੀਡੀਓ ਦੇਖੀ ਸੀ ਆਪਾਂ ਇੰਸਟਾ ਤੇ।
ਜਿਵੇਂ ਪਿਆਜ਼ ਨੂੰ ਲੈ ਕੇ ਨਾ ਇੱਦਾਂ ਤਰ੍ਹਾਂ ਇਹਦੇ ਫੋੜ ਜੀ ਪਾ ਲਏ ਪਿਆਜ਼ ਦੇ ਵਿੱਚ, ਜਿਹੜਾ ਯਾਨੀ ਕਿ ਪਿਆਜ਼ ਇੱਦਾਂ ਟਿਕ ਜੂਗਾ।
ਹੂੰ ਹੂੰ ਇਹਦੇ ਥੱਲਿਓਂ ਕੱਟ ਦਿਓ ਸਹੀ, ਜਿਹੜਾ ਨਾ ਉਹ ਹੋ ਜੇ, ਟਿਕ ਜੇ ਸਹੀ ਸਿੱਧਾ।
ਹਾਂ,
ਤੁਸੀਂ ਖਰਾਬ ਨਾ ਕਰ ਦਿਓ।
ਨਹੀਂ ਕਰਦੇ। ਤੇਲ ਦੇ ਨਾਲ ਨਾ ਪੁੱਤ ਮਾਚਿਸ ਲੈ ਕੇ ਆਈ।
ਮਾਚਿਸ ਕੀ ਹੁੰਦਾ ਹੈ? ਪਤਾ ਨਹੀਂ ਸੀ।
ਡੱਬੀ।
ਮਾਚਿਸ ਨਹੀਂ ਪਤਾ ਤੈਨੂੰ ਕੀ ਹੁੰਦੀ ਹੈ? ਉਸ ਤੋਂ ਬਾਅਦ ਆਪਾਂ ਇਹਨੂੰ
ਮੈਂ ਵੀ ਹਿੰਦੀ ਦਾ ਸ਼ਬਦ ਬੋਲਤਾ। ਤੇਲ ਦੇ ਵਿੱਚ ਡੁਬੋ ਕੇ ਨਾ ਬੱਤੀ ਇਦਾਂ ਕਰਕੇ ਇਹਦੇ ਚ ਟਿਕਾਉਣੀ ਹੈ।
ਹਾਂ।
ਐਵੇਂ ਕਰਕੇ।
ਠੀਕ ਹੈ, ਇਹਨੂੰ ਉੱਪਰੋਂ ਵੀ ਹੋਰ ਭਿਉਂ ਦਿਓ।
ਠੀਕ ਹੈ। ਹਾਂ, ਫਿਰ ਥੋੜਾ ਜਿਹਾ ਨਾ ਚਮਚ ਕੁ ਤੇਲ ਹੋਰ ਪਾਉਣਾ ਆਪਾਂ ਪਿਆਜ਼ ਦੇ ਵਿੱਚ।
ਠੀਕ ਹੈ।
ਫਿਰ ਆਪਾਂ ਦੇਖਦੇ ਹਾਂ, ਬੱਤੀ ਭਿਉਂ ਕੇ ਆਪਾਂ ਅੱਗ ਬਾਲ ਦੇਣੀ ਹੈ ਇਹਦੇ ਨਾਲ। ਇਹ ਰੱਖ ਦੇਣੀ ਆਪਾਂ ਕਮਰੇ 'ਚ ਰੱਖ ਦੋ, ਬਰਾਂਡੇ ਦੇ ਵਿੱਚ। ਮੱਖੀ ਮੱਛਰ ਤੇ ਕਹਿੰਦੇ
ਕਿੱਥੇ ਮਰਜ਼ੀ ਰੱਖ ਦੂੰਗੀ।
ਕਾਕਰੋਚ ਵਗੈਰਾ ਵੀ ਹੈ ਜਿਹੜਾ।
ਕਿਰਲੀ ਵਗੈਰਾ ਵੀ ਨਹੀਂ ਆਉਂਦੀ।
ਹਾਂ, ਐਂਟਰ ਨਹੀਂ ਹੁੰਦੀ। ਨਹੀਂ ਵਰਗੀ ਨਹੀਂ।
ਮਾਚਿਸ।
ਇਦਾਂ ਕਰਕੇ ਬਾਲ ਕੇ ਜਿਹੜਾ ਆਪਾਂ ਰੂਮ ਦੇ ਵਿੱਚ ਰੱਖ ਦੇਣਾ। ਕਹਿੰਦੇ ਵੀ ਮੱਖੀ ਮੱਛਰ ਹੈ ਜਿਹੜਾ ਨਹੀਂ ਆਉਂਦਾ।
ਛੱਡ।
ਦੇਖਾਂਗੇ ਆਪਾਂ ਵੀ ਐਕਸਪੈਰੀਮੈਂਟ ਕਰ ਰਹੇ ਹਾਂ।
ਰਾਤ ਹਾਂ, ਐਕਸਪੈਰੀਮੈਂਟ ਕਰ ਰਹੇ ਹਾਂ। ਚਲੋ ਇਹਨੂੰ ਲਿਆਓ, ਆਪਾਂ ਰੂਮ ਦੇ ਵਿੱਚ ਰੱਖ ਦਈਏ।
ਆਪਾਂ ਨੈਕਸਟ ਬਲੌਗ ਦੇ ਨਾਲ ਆਪਾਂ ਜ਼ਰੂਰ ਬਲੌਗ ਦੇ ਵਿੱਚ ਆਪਾਂ ਦੱਸਾਂਗੇ ਕਾਮਯਾਬ ਰਿਹਾ।
ਤੁਹਾਨੂੰ ਦੱਸਾਂਗੇ ਵੀ ਇਹ ਐਕਸਪੈਰੀਮੈਂਟ ਆਪਣਾ ਕਿਵੇਂ ਰਿਹਾ। ਚਲੋ ਇਹਨੂੰ ਆ ਜਾਓ, ਆਪਾਂ ਰੂਮ 'ਚ ਰੱਖ ਦਈਏ।
ਆ।
ਇੱਥੇ ਚੁੰਡ ਚੁੰਡ 'ਚ ਰੱਖ ਦਿਓ।
ਹਾਂ, ਕਿਸੇ ਭਾਂਡੇ ਵਗੈਰਾ ਦੇ ਵਿੱਚ ਹਨਾ, ਨਹੀਂ ਵੀ ਨੀਚੇ ਨਾ ਰੱਖੇ, ਜਿਵੇਂ ਬਾਟੀ ਵਗੈਰਾ ਆਪਣੀ ਹੁੰਦੀ ਹੈ ਹਨਾ, ਉਹਦੇ ਵਿੱਚ ਪਿਆਜ਼ ਨੂੰ ਇਦਾਂ ਕਰਕੇ ਰੱਖ ਦੀ।
ਲਿਆਓ ਪੁੱਤ, ਤੋਂ ਜਾਓ ਬਾਟੀ ਲਿਆਓ ਜਾ ਕੇ।
ਕਿਉਂਕਿ ਬੱਤੀ ਵਗੈਰਾ ਦੇ ਹੋਣੇ ਦਾ ਹੋਰ ਕੁਛ ਨਹੀਂ, ਬਸ ਵੀ ਪਤਾ ਹੀ ਆ ਹੁਣ ਬਾਟੀ ਦੇ ਵਿੱਚ ਇਦਾਂ ਕਰਕੇ ਰੱਖ ਦੇ।
ਚਲੋ ਆਪਾਂ ਅੱਗੇ ਤੁਹਾਨੂੰ ਦੱਸਦੇ ਹਾਂ ਫਿਰ ਕੱਲ ਨੂੰ ਵੀ ਕਿਵੇਂ ਰਿਹਾ ਇਹਦਾ ਐਕਸਪੈਰੀਮੈਂਟ।
ਨੈਕਸਟ ਬਲੌਗ ਦੇ ਵਿੱਚ ਆਪਾਂ ਦੱਸਾਂਗੇ ਵੀ ਇਹਦਾ ਵੀ ਫਰਕ ਪੈਂਦਾ ਕਿ ਵੈਸੇ ਹੀ ਆ, ਪਰ ਆਪਾਂ ਇੱਕ ਵਾਰੀ ਐਕਸਪੈਰੀਮੈਂਟ ਹੈ ਜਿਹੜਾ ਆਪਾਂ ਕਰ ਲਿਆ। ਉਹਦੀ ਹੋਈ ਹੈ ਸ਼ੱਕਰ ਪਰੇਡ।
ਖੜ ਜਾ ਖੜ ਜਾ, ਤੈਨੂੰ ਵੀ ਦਿੰਦੇ ਆ ਪਤਾ। ਖੜਦਾ ਖੜਦਾ, ਤੈਨੂੰ ਵੀ ਦਿੰਦੇ ਪਤਾ ਕਰ। ਤੂੰ ਮਾਰਦੀ ਆ ਮੇਰੀ ਧੀ ਦੇ
ਬਾਰਡਰ ਕੱਟਗਾ।
ਬੋਟਲ ਕੱਟ।
ਹੈ।
ਇਹ ਸ਼ਰਾਰਤਾਂ ਕਰਦੀ ਆ।
ਅੱਜ ਆਪਾਂ ਜਿਹੜੀ ਸਬਜ਼ੀ ਬਣਾਈ ਹੈ, ਮੰਮਾ ਨੂੰ ਖਵਾਉਂਦੇ ਨਹੀਂ, ਚੰਗਾ?
ਆਪਾਂ ਮਟਰਾਂ ਦੀ ਬਣਾਈ ਅੱਜ।
ਆਪਾਂ ਇਹਨਾਂ ਨੂੰ ਸੁੱਕੀਆਂ ਰੋਟੀਆਂ ਹੀ ਦੇਵਾਂਗੇ ਅੱਜ।
ਹੋਰ ਭੌਂਕਦੇ ਫਿਰ।
ਆਈ ਫਿਰ ਸੁੱਕੀਆਂ ਰੋਟੀਆਂ ਕੀ ਦੇਣਾ, ਅਸੀਂ ਨੂਨ ਮਿਰਚਾਂ ਵਾਲੀਆਂ ਖਾ ਲਾਂਗੇ।
ਖਾ ਲਓ ਖਾ ਲਓ ਖਾ ਲਓ ਖਾ ਲਓ, ਤੁਸੀਂ ਲੂਣ ਮਿਰਚਾਂ ਨਾਲ ਹੀ ਖਾ ਲਿਓ। ਮਿਰਚਾਂ ਦਾ ਚਮਚਾ ਖਾ ਲਈ ਤੂੰ।
ਲੈ ਸੰਭਰੇ ਬਟੋ ਲੈ।
ਅੱਜ 10-11 ਵਜੇ ਤੇ ਜਿਹੜਾ ਮੌਸਮ ਹੈ ਜਿਹੜਾ ਬਹੁਤ ਜ਼ਿਆਦਾ ਖਰਾਬ ਸੀ, ਦਿਨ ਛਿਪ ਰਿਹਾ ਹੁਣ। ਟਾਈਮ 6:30 ਦਾ ਹੋ ਗਿਆ। ਦੁਪਹਿਰ ਜੇ ਵੇਲੇ ਤਾਂ ਧੁੱਪ ਨਿਕਲੀ ਸੀ, ਮੌਸਮ ਠੀਕ ਹੋ ਗਿਆ ਸੀਗਾ। ਆਪਾਂ ਬਸ ਇਹਦੇ ਬਾਅਦ ਬਲੌਗ ਦੀ ਜਿਹੜੀ ਕੋਈ ਸਟਾਰਟਿੰਗ ਨਹੀਂ ਕੀਤੀ, ਕੰਮ ਕਰ ਕਰਕੇ ਕਾਫੀ ਹੋ ਗਏ ਸੀ, ਪੱਠਿਆਂ ਦਾ, ਕੱਪੜਿਆਂ ਦਾ, ਪੋਚਿਆਂ ਦਾ। ਹੁਣ ਥੋੜਾ ਜਿਹਾ ਫ੍ਰੀ ਹੋਏ ਸੀ। ਮੈਂ ਕਿਹਾ ਚਲੋ ਨਾ, ਉਦੋਂ ਇੰਨੇ ਜ਼ਿਆਦਾ ਮੀਂਹ ਤੋਂ ਬਾਅਦ ਨਾ ਜਿਹੜੇ ਕੋਠੇ ਤੇ ਬਾਹਲਾ ਜ਼ਿਆਦਾ ਖਲਿਆਰਨ ਖਿਲਰਿਆ ਹੋਇਆ ਸੀ।
ਪਕੌੜੀ ਮੰਮੀ, ਪਕੌੜੀ। ਮੰਮੀ, ਮੰਮੀ ਜੀ, ਮੰਮੀ ਜੀ, ਪਕੌੜੀ।
ਮੈਂ ਕਿਹਾ ਚਲ ਅੱਜ, ਹਾਂਜੀ, ਮੈਂ ਕਿਹਾ ਚਲੋ ਕੋਠੇ ਦੀ ਹੁਣ ਫ੍ਰੀ ਸੀਗਾ ਅੱਧਾ ਘੰਟਾ ਆਪਣੇ ਕੋਲੇ, ਸਫਾਈ ਕਰਕੇ ਆਉਣੇ ਆ, ਕਿਉਂਕਿ ਆ ਨਾਲ ਨਿੰਮ ਹੋਣ ਕਰਕੇ ਨਾ ਇੰਨਾ ਜ਼ਿਆਦਾ ਖਲਿਆਰਨ ਇੱਕ ਰਹਿੰਦਾ ਖੁੰਦਾ। ਨਵਰੀਤ ਵਰਗੀਆਂ ਕਾਪੀਆਂ ਕਾਗਜ਼ ਲੈ ਆਉਂਦੇ ਆ ਸਾਰੇ।
ਤੇ ਇੱਥੇ ਪਾਟ ਪਾਟ ਸਿੱਟੀ ਜਾਂਦੀਆਂ। ਆ ਵੀ ਦੇਖੋ, ਇਹਨਾਂ ਦੀ ਨਾ ਇੱਕ ਭਲੂੰਗੜੀ ਆ ਤੇ ਆ ਮਸ਼ੀਨ ਦਾ ਕਵਰ ਲਿਆਈ ਬੈਠੀਆਂ ਇੱਥੇ।
ਇਹਨੇ ਲੈ ਇਹ ਲੈ ਕੇ
ਡੋਲ ਕੀ ਕੁਛ ਨਹੀਂ ਹੈਗਾ ਗਾ।
ਆਪਣੀ ਡੋਲ ਚਾ।
ਤੇ ਆ ਨੀਚੇ ਗਲਾਸ ਭਾਲਦੇ ਫਿਰਦੇ ਆ ਤੇ ਤੁਸੀਂ ਇੱਥੇ ਗਲਾਸ ਸਿੱਟ ਰੱਖਿਆ ਗਾ।
ਸਿਮੂ ਨੇ ਲਈ ਆ।
ਆ ਕੱਚ ਦੀ ਸ਼ੀਸ਼ੀ ਭੰਨ ਨਾ ਦਿਓ, ਮੁੜ ਕੇ ਤੁਹਾਡੇ ਪੈਰਾਂ 'ਚ ਹੀ ਵੱਜਣੀ ਆ।
ਉਹ ਦੇਖ ਪਾਣੀ।
ਕਿਹਦੇ 'ਚ? ਇੱਕ ਬੋਟਲ ਲਈ ਫਿਰਦੂਆਂ ਆਪਦੀ।
ਇਹ ਵੀ ਇਹ ਲੈ ਕੇ ਆਈ ਆ।
ਚਲੋ ਆਜੋ ਫਿਰ ਆਪਾਂ ਝਾੜੂ ਮਾਰਦੇ ਆ, ਮੁੜ ਕੇ ਦਿਨ ਛਿਪ ਜਾਂਦਾ।
ਸਿਮੂ ਚੱਕ ਕੇ ਲਈ ਆ।
ਉਧਰ ਲੈ ਕੇ ਚੱਲੋ। ਨਹੀਂ, ਉੱਥੇ ਲੈ ਕੇ ਚੱਲੋ। ਸਾਰਾ ਕੋਠਾ ਸਾਫ਼ ਕਰਤਾ ਆਪਾਂ।
ਹਾਂ।
ਦਿਨ ਵੀ ਛਿਪ ਗਿਆ, ਸੂਰਜ ਛਿਪ ਗਿਆ ਜਮਾਂ।
ਹੁਣ ਮੰਮਾ ਕਰਨ ਲੱਗੇ ਆ ਢੇਰੀ ਦੀ ਸਫਾਈ।
ਢੇਰੀ ਦੀ ਸਫਾਈ, ਢੇਰੀ ਚੱਕਣਾ। ਆਹ ਦੇਖੋ ਕਿਵੇਂ ਕਾਪੀਆਂ ਦਾ ਕੀ ਹਾਲ ਕੀਤਾ ਤੁਸੀਂ।
ਸਿਮੂ ਨੇ ਕੀਤਾ।
ਇਹਦੀ ਧੂਈ ਪਾ ਦਾਂਗੇ ਥੱਲੇ ਜਾ ਕੇ।
ਹਾਂ। ਮੈਂ ਵੇਖੀ ਜੇ ਕੋਈ ਮੰਮਾ ਵੇਖਿਆ, ਜੇ ਕੋਈ ਵੀ ਤੂੰ ਨਾ ਕਾਪੇ ਹੋਵੇ ਕਦੀ ਸਿੰਮੂ ਨੇ ਕੀਤਾ, ਸਿੰਮੂ ਨੇ ਕੀਤਾ।
ਇੰਨੀਆਂ ਕਾਪੀਆਂ ਖਰਾਬ ਕਰਦੀਆਂ ਤੁਸੀਂ। ਸਿੰਮੂ ਤੁਸੀਂ ਕਰਦੇ ਹੋ ਔਰ ਮੈਂ ਤਾਂ ਨਹੀਂ ਖੇਡਦੀ ਇਹਨਾਂ ਨਾਲ ਆ ਕੇ ਕਾਪੀਆਂ ਨਾਲ ਇੱਥੇ।
ਆਪ ਆ ਦਾ ਨਾਮ ਨਹੀਂ ਲੈਂਦੇ, ਮੇਰੇ ਹੀ ਨਾਮ ਨਾਲ ਲੈਂਦੇ ਆ।
ਨਵਰੀਤ, ਨਵਰੀਤ ਚਲਾਕ ਵਾਲੀ ਆ ਨਾ।
ਹਾਂ।
ਓਹੋ ਪੁੱਤ, ਰੇਤਾ ਗਾ।
ਲੈ ਸਮਰੀਤ ਫੜ ਬੁਲਾ ਲੈ ਮੈਂ।
ਤਿੰਨਾਂ ਜਣਿਆਂ ਨੇ ਅਸੀਂ ਰਲ ਕੇ ਕੋਠੇ ਦੀ ਸਫਾਈ ਕਰ। ਬਸ ਬਸ ਬਸ, ਜ਼ਿਆਦਾ ਨਹੀਂ ਪਾਉਣਾ ਇਹਦੇ ਚ।
ਲੈ ਮੈਂ ਲੈ ਕੇ ਚੱਲਦਾ ਥੱਲੇ।
ਖਲਿਆਰ ਨਾ ਦੇ ਕਿਤੇ ਪੌੜੀਆਂ 'ਚ ਮੇਰਾ ਕੰਮ ਵਧਾ ਦੇ।
ਠੀਕ ਹੈ, ਨਹੀਂ ਖਿਲਾਰ। ਲੈ ਮੈਂ ਝਾੜੂ ਵੀ ਲੈ ਚੱਲਦਾ। ਮੰਮਾ, ਬੱਕਰ ਕਿੱਥੇ ਪਈ ਆ? ਮੈਂ ਉਹ ਵੀ ਲੈ ਦੂੰਗੀ।
ਹੂੰ ਹੂੰ
ਬੋਕਰ ਕੀ ਹੋ ਗਿਆ?
ਰੇਤਾ ਵਾਲਾ ਉਹ ਹੈ, ਬਰੇਤੀ ਹੈ ਸਾਰੀ।
ਮੰਮਾ, ਉਹ ਕਿੱਥੇ ਪਿਆ? ਕੀ
ਕੀ ਇੱਥੇ ਪੈ ਬੋਕਰ ਮੈਂ ਨੀਚੇ ਸੜਤੀ।
ਨੀਚੇ ਸਾਈਡ ਤੇ ਮੈਂ ਵੀ ਛੱਡਦਾ ਹਾਂ। ਛੱਡ ਦੇ।
ਪੁੱਤ, ਝਾੜੂ ਟੁੱਟ ਜੂਗਾ।
ਨਹੀਂ ਤੋੜਦਾ।
ਇਹਨੂੰ ਤੁਸੀਂ ਹੱਥ 'ਚ ਫੜ ਕੇ ਲੈ ਜਾਓ ਨੀਚੇ।
ਠੀਕ ਹੈ।
ਲੱਗਦੇ ਹੱਥ ਆਪਾਂ ਆਪਣੀ ਕੋਠੇ ਦੀ ਸਫਾਈ ਡਨ ਕਰ।
ਮੰਮਾ, ਹੁਣੀ ਮਚਾ ਦਾਂਗੇ ਤੁਸੀਂ।
ਹਾਂਜੀ,
ਹੁਣੀ ਮਚਾ ਦਾਂਗੇ ਤੁਸੀਂ।
ਮਚਾ ਦਾਂਗੇ, ਕੋਈ ਨਹੀਂ। ਕਾਗਜ਼ ਹੋਰ ਥੱਲੇ ਕਾਗਜ਼ ਪੱਤਰ ਸਾਰੇ ਇਕੱਠੇ ਕਰਕੇ।
ਰਾਤ ਨੂੰ ਮਚਾ ਦਾਂਗੇ, ਰਾਤ ਨੂੰ ਮਚਾ ਦਾਂਗੇ।
ਰਾਤ ਹੀ ਪਤਾ ਹੁਣ ਦਿਨ ਛਿਪ ਗਿਆ।
ਤੇ ਹੋਰ ਹੁਣ ਤਾਂ
ਰਾਤ ਨੂੰ ਕਿਹੜਾ ਹੁਣ ਤੂੰ ਇੱਥੇ ਬੈਠ ਕੇ ਸੇਕਣਾ, ਬਸ ਕੇ ਇਹ ਕਾਗਜ਼ ਪੱਤਰ ਸਾਰਾ ਉਹ ਕਰ ਦਾਂਗੇ। ਤੁਸੀਂ ਤਾਂ ਇਹਨਾਂ ਨੂੰ ਵੀ ਨਹੀਂ ਇੱਕ ਦਿਨ ਆ ਕੇ ਦੇਖਿਆ। ਮੈਂ ਹਾਂ ਵੀ ਸਾਰੇ ਕਾਗਜ਼ਾਂ ਨਾਲ ਭਰਤੇ ਨਾਰਦਾਨੇ ਨੇ।
ਉਹ ਕਹਿ ਕੇ
45 ਕੀ ਕਹਿਣੇ, ਪਰਸ ਬਾਅਦ ਚ ਲੈ ਜਿਓ।
ਪਰਸ ਵਾਲੀ ਹਵਾ ਚ। ਹੁਣ ਜੀ ਹੁਣ ਸਾਰੀ ਟੀਮ ਭਰ ਗਈ, ਬੱਠਲ ਬੱਠਲ ਭਰ ਦਿਆ ਸਾਰਾ ਨਾ।
ਬਸ ਬੱਠਲ ਭਰ ਗਿਆ, ਇੱਕ ਢੇਰੀ ਰਹਿ ਗਈ। ਛੱਕ ਕੇ ਆਪਾਂ ਚੱਲਦੇ ਹਾਂ ਨੀਚੇ, ਤੇ ਦਿਨ ਵੀ ਹੈ ਜਿਹੜਾ ਛਿਪ ਗਿਆ। ਬਾਬਾ ਜੀ ਵੀ ਪਾਠ ਕਰ ਰਹੇ ਨੇ। ਚਲੋ ਨੀਚੇ ਚੱਲੀਏ।
ਚਲੋ ਬੱਠਲ ਰੱਖੋ।
ਇਹ ਨਹੀਂ ਸੋਠੇ ਤੁਹਾਡੇ ਤੋਂ ਚੱਕਿਆ ਜਾਣਾ, ਮੈਂ ਚੱਕੂ ਨਹੀਂ ਬਸ।
ਮੈਂ ਵੀਡੀਓ ਬਣਾ ਲੂੰਗਾ।
ਸਵਾਦ ਹੈ ਸਬਜ਼ੀ ਹੈ ਨਾ?
ਹੂੰ। ਉਹ ਚੀੜਾ ਗਿਆ।
ਕੀ ਪਨੀਰ?
ਆ ਆਲੂ ਖਾ ਲਈ।
ਮੁੱਲ ਜਦੋਂ ਤਾਂ ਫਿਰ ਐਵੇਂ ਹੀ ਹੁੰਦਾ ਗਾ।
ਹੂੰ, ਉਹਨਾਂ ਵਧੀਆ ਜਸੀਰ ਕਾ ਵਧੀਆ ਸ਼ੁੱਧ।
ਅੱਜ ਆਪਾਂ ਬਣਾਈ ਹੈਗੀ ਪਨੀਰ ਤੇ ਸ਼ੂਰਬਾ। 2-3 ਦਿਨ ਹੋ ਗਏ ਹਨਾ, ਆਪਾਂ ਰੋਟੀ ਤੇ ਹੀ ਬਲੌਗ the and ਕਰਦੇ ਹਾਂ। ਚਲੋ ਠੀਕ ਹੈ ਜੀ, ਆਪਾਂ ਕਰਦੇ ਹਾਂ ਬਲੌਗ the and, ਤੇ ਟਾਈਮ ਹੋ ਗਿਆ 8 ਵਜਣ ਚ ਰਹਿ ਗਏ 10 ਮਿੰਟ, ਤੇ ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ।
ਹੂੰ।
ਤਾਂ ਪਲੀਜ਼ ਆਪਣੇ ਬਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਈ।